ਪੰਜਾਬ ਸਰਕਾਰ ਵੱਲੋਂ ਲਗਾਤਾਰ ਪੰਜਾਬ ਦੇ ਅਲੱਗ-ਅਲੱਗ ਸਕੂਲਾਂ ਦੇ ਵਿੱਚ ਅਵੇਅਰਨੈਸ ਕੈਂਪ ਲਗਾਏ ਜਾ ਰਹੇ ਨੇ ਤੇ ਉੱਥੇ ਬੱਚਿਆਂ ਦੇ ਨਾਲ ਗੱਲਬਾਤ ਵੀ ਕੀਤੀ ਜਾ ਰਹੀ ਹੈ ਤੇ ਹਰ ਸਕੂਲ ਦੇ ਵਿੱਚ IPS ਜਾ ਕੇ ਬੱਚਿਆਂ ਦੇ ਨਾਲ ਉਹਨਾਂ ਦੀਆਂ ਗੱਲਾਂ ਵੀ ਸੁਣੀਆਂ ਜਾਂਦੀਆਂ ਤੇ ਉਹਨਾਂ ਨੂੰ ਇਸ ਜੋ ਹੈ ਗੱਲਬਾਤ ਵੀ ਕੀਤੀ ਜਾਂਦੀ ਹੈ। ਅੱਜ ਸਰ ਤੁਸੀਂ ਜਲੰਧਰ ਦੇ ਵਿੱਚ ਪਹੁੰਚੇ ਹੋ, ਬੱਚਿਆਂ ਦੇ ਨਾਲ ਗੱਲਬਾਤ ਵੀ ਕੀਤੀ, ਬੱਚਿਆਂ ਦੀਆਂ ਮੁਸ਼ਕਲਾਂ ਵੀ ਕਿਹੜੀਆਂ ਉਹ ਤੁਹਾਡੇ ਵੱਲੋਂ ਸੁਣੀਆਂ।
ਦੇਖੋ, ਅਸੀਂ ਅੱਜ ਇੱਥੇ ਸਾਡਾ ਬੱਚਿਆਂ ਦੇ ਨਾਲ ਬੜਾ ਚੰਗਾ ਇੰਟਰੈਕਸ਼ਨ ਹੋਇਆ ਸਕੂਲ ਦੇ ਵਿੱਚ ਤੇ ਬਾਕੀ ਸਕੂਲ ਦੇ ਜਿਹੜੇ ਪ੍ਰਿੰਸੀਪਲ ਸਰ ਸੀਗੇ, ਦਿਨੇਸ਼ ਸਰ ਤੇ ਬਾਕੀ ਸਾਰੇ ਟੀਚਰਸ, ਉਹਨਾਂ ਨਾਲ ਵੀ ਬੜਾ ਵਿਸਤਾਰ ਦੇ ਵਿੱਚ ਸਾਰੀਆਂ ਗੱਲਾਂ ਡੂੰਘਾਈ ਨਾਲ ਹੋਈਆਂ ਤੇ ਬੱਚਿਆਂ ਨੇ ਦੱਸਿਆ ਬੜਾ ਪ੍ਰੋਪਰ ਤੇ ਬੜਾ ਰਾਈਟ ਡਾਇਰੈਕਸ਼ਨ ਤੇ ਮੈਂਟਰਿੰਗ ਇਹਨਾਂ ਦੀ ਕੀਤੀ ਜਾ ਰਹੀ ਹੈ। ਉਹਨਾਂ ਨੇ ਆਪਣੇ ਫਿਊਚਰ ਕਰੀਅਰ ਪਲਾਨਸ ਦੇ ਬਾਰੇ ਵੀ ਦੱਸਿਆ। ਕਈ ਮੈਨੂੰ ਸੁਣ ਕੇ ਚੰਗਾ ਲੱਗਿਆ, ਕਈ ਇਹਨਾਂ ਦੇ ਵਿੱਚੋਂ ਸਾਡੀ ਜਿਹੜੀ ਇਹ ਸਰਕਾਰੀ ਸੇਵਾਵਾਂ ਹੈਗੀਆਂ, ਜਿੱਦਾਂ ਕਿ ਪੁਲਿਸ ਹੋ ਗਈ ਜਾਂ UPSC ਦੇ ਵਿੱਚ IAS ਜਾਂ IPS ਹੋ ਗਈ, ਇਹ ਵੀ ਕਈ ਬੱਚੇ ਇਹਨਾਂ ਨੂੰ ਜਿਹੜੀ ਹੈਗੀ ਸਰਵਿਸਿਜ਼ ਨੂੰ ਜੁਆਇਨ ਕਰਨਾ ਚਾਹੁੰਦੇ ਆ। ਇਸ ਤੋਂ ਇਲਾਵਾ ਵੀ ਹੋਰ ਵੀ ਕਈ ਇਹਨਾਂ ਦੇ ਆਪਣੇ ਕਰੀਅਰ ਪਲਾਨਸ ਨੇ ਤੇ ਸਾਡੀ ਇਹਨਾਂ ਨੂੰ ਇਹੀ ਮੇਰੇ ਵੱਲੋਂ ਇਹਨਾਂ ਨੂੰ ਭਰੋਸਾ ਦਿਵਾਇਆ ਗਿਆ ਕਿ ਕਿਸੇ ਵੀ ਤਰੀਕੇ ਦੀ ਜੇ ਅੱਗੇ ਤੁਹਾਨੂੰ ਕੋਈ ਵੀ ਪ੍ਰੋਬਲਮ ਆਉਂਦੀ ਹੈ, ਉਹ ਅਸੀਂ ਉਹਨੂੰ ਆਪ ਪਰਸਨਲੀ ਹੱਲ ਕਰਾਂਗੇ ਤੇ ਤੁਹਾਡੀ ਗੱਲਾਂ ਨੂੰ ਅਸੀਂ ਸਰਕਾਰ ਤੱਕ ਪਹੁੰਚਾਵਾਂਗੇ ਤਾਂ ਕਿ ਸਮੇਂ ਸਿਰ ਤਰੀਕੇ ਨਾਲ ਤੁਹਾਨੂੰ ਕੋਈ ਪ੍ਰੋਬਲਮ ਨਾ ਆਵੇ ਤੇ ਜੋ ਵੀ ਬ੍ਰਿਜ, ਜੋ ਵੀ ਪ੍ਰੋਬਲਮਸ ਹੈ, ਉਹਨਾਂ ਨੂੰ ਕਿਸ ਤਰੀਕੇ ਨਾਲ ਦਾ ਨਿਪਟਾਰਾ ਕਰਨਾ ਹੈ, ਉਹ ਬਿਲਕੁਲ ਟਾਈਮ ਬਾਉਂਡ ਮੈਨਰ ਦੇ ਵਿੱਚ ਉਹ ਜਿਹੜਾ ਸਾਰਾ ਕੁਝ, ਕਿਸ ਤਰੀਕੇ ਨਾਲ ਦਾ ਨਿਪਟਾਰਾ ਕਰਨਾ ਹੈ, ਉਹ ਬਿਲਕੁਲ ਟਾਈਮ ਬਾਉਂਡ ਮੈਨਰ ਦੇ ਵਿੱਚ ਉਹ ਜਿਹੜਾ ਸਾਰਾ ਕੁਝ ਕੀਤਾ ਜਾਊਗਾ।
ਬੱਚਿਆਂ ਦੇ ਨਾਲ ਕਈ ਬੱਚਿਆਂ ਨੇ ਤੁਹਾਡੇ ਨਾਲ ਹੌਸਲਾ ਜਗਾਈ ਕਿਤੇ ਕਦੋਂ ਗੱਲਬਾਤ ਕਰਦੇ ਸੀ, ਬੱਚਿਆਂ 'ਚ ਉਤਸ਼ਾਹ ਸੀ, ਹਾਂ ਵੀ ਅਸੀਂ ਇੱਕ ਅਫਸਰ ਦੇ ਨਾਲ ਗੱਲਬਾਤ ਕਰ ਰਹੇ ਹਾਂ। ਉਹਨਾਂ ਨੇ ਤੁਹਾਡੇ ਨਾਲ ਇੱਕ ਪਰਿਵਾਰਿਕ ਮੈਂਬਰ ਸਮਝ ਕੇ ਕਿਹੜੀ ਗੱਲ ਕੀਤੀ, ਉਹਨਾਂ ਨੇ ਮੁਸ਼ਕਲਾਂ ਦੱਸੀਆਂ, ਕਿੱਦਾਂ ਮੁਸ਼ਕਲਾਂ ਨੂੰ ਅਸੀਂ ਇਸ ਨੂੰ ਅੱਗੇ ਜਾ ਕੇ ਹੱਲ ਕਰਨਾ ਹੈਗਾ, ਉਸ ਦੇ ਬਾਰੇ ਵੀ ਤੁਹਾਡੇ ਵੱਲੋਂ ਕਿਹੜੀ ਗੱਲਬਾਤ ਕੀਤੀ?
ਬੱਚਿਆਂ ਨੇ ਆਪਣੀ ਕਾਫੀ ਮੈਨੂੰ ਗੱਲਾਂ ਦੱਸੀਆਂ ਤੇ ਇੱਕ ਪਰਿਵਾਰ ਦੀ ਤਰ੍ਹਾਂ, ਜਿੱਦਾਂ ਕਿਹਾ ਆਪਾਂ ਇੱਕ ਪਰਿਵਾਰ ਦੀ ਤਰ੍ਹਾਂ, ਇੱਕ ਪਰਿਵਾਰਿਕ ਮੈਂਬਰ ਦੀ ਤਰ੍ਹਾਂ ਗੱਲਾਂ ਕੀਤੀਆਂ। ਇਹਦਾ ਬਰਦਰਲੀ ਜਿਹੜਾ ਗੱਲਾਂ ਹੁੰਦੀਆਂ ਤੇ ਜਿਹੜੀ ਮੈਨੂੰ ਮੇਨ ਗੱਲ ਜਿਹੜੀ ਉਹਨਾਂ ਦੀ ਗੱਲਾਂ ਤੋਂ ਮੈਨੂੰ ਆਇਡੈਂਟੀਫਾਈ, ਉਹ ਕਹਿੰਦੀ ਲੈਕ ਆਫ ਨੌਲੇਜ। ਤੇ ਜਿੱਦਾਂ ਕਈ ਬੱਚੇ ਜਿਹੜੇ ਹੈਗੇ ਆ, ਉਹ ਕੋਈ ਜਿੱਦਾਂ UPSC ਦੇ ਵਿੱਚ ਕਰਨਾ ਚਾਹੁੰਦੇ ਆ, ਤਿਆਰੀ ਕਰਨਾ ਚਾਹੁੰਦੇ ਆ ਤੇ ਉਹਨਾਂ ਨੂੰ ਪ੍ਰੋਪਰ ਜਿਹੜੀ ਹੈਗੀ ਆ ਉਹਦੀ ਜੇ ਅਗਰ ਆਪਾਂ ਨੂੰ ਪ੍ਰੋਪਰ ਗਾਈਡੈਂਸ ਦਈਏ, ਪ੍ਰੋਪਰ ਉਹਨਾਂ ਦੀ ਕਾਉਂਸਲਿੰਗ ਤੇ ਮੈਂਟਰਿੰਗ ਕਰੀਏ ਤੇ I think ਉਹਦੇ ਬਹੁਤ ਜ਼ਿਆਦਾ ਫਰਕ ਪੈਣਾ। ਤੇ ਅੱਗੇ ਜਿਹੜਾ ਜੋ ਵੀ ਇਹਨਾਂ ਦਾ ਕਰੀਅਰ ਪਲਾਨ ਹੋਏਗਾ, ਚਾਹੇ ਉਹ UPSC ਨੂੰ ਲੈ ਕੇ ਹੋ, ਹੋਰ ਵੀ ਕੋਈ ਕਰੀਅਰ ਪਲਾਨ ਹੋ, ਤੇ ਸਾਡਾ ਜਿਹੜਾ ਸਕੂਲ ਐਡਮਿਨਿਸਟ੍ਰੇਸ਼ਨ ਹੈ, ਸਾਡਾ ਜਿਹੜਾ ਪੰਜਾਬ ਦਾ ਜਿਹੜੀ ਗਵਰਨਮੈਂਟ ਵੱਲੋਂ ਇਹੀ ਸਾਡਾ ਮੇਨ ਉਪਰਾਲਾ ਰਹੇਗਾ ਕਿ ਉਹਨਾਂ ਦੇ ਜੋ ਵੀ ਡ੍ਰੀਮਸ ਹੈ, ਜੋ ਵੀ ਉਹਨਾਂ ਦੇ ਆਬਜੈਕਟਿਵਸ ਹੈ, ਜੋ ਵੀ ਉਹਨਾਂ ਨੇ ਆਪਣੀ ਲਾਈਫ ਨੂੰ ਲੈ ਕੇ ਸੋਚਿਆ ਹੈ, ਉਹ ਅਸੀਂ ਉਹਨਾਂ ਨੂੰ ਉਹਨਾਂ ਦਾ ਉਹ ਜਿਹੜੀ ਉਹ ਹਾਸਿਲ ਕਰਾਉਣ ਦੇ ਵਿੱਚ ਉਹਨਾਂ ਦੀ ਜੋ ਮੈਕਸਿਮਮ ਹੈਲਪ ਕਰ ਸਕੀਏ।
ਸਰ, ਗੱਲ ਕਰੀਏ ਅੱਜ ਬੱਚੇ ਅੱਗੇ ਜਾਣਾ ਚਾਹੁੰਦੇ ਨੇ, ਉਹਨਾਂ ਦੇ ਮਾਪਿਓ ਨਹੀਂ ਜਾਣ ਦਿੰਦੇ ਹੈਗੇ। ਅੱਜ ਉਹਨਾਂ ਦੇ ਕਈ ਘਰ ਦੀਆਂ ਪ੍ਰੋਬਲਮਾਂ ਹੁੰਦੀਆਂ, ਬੱਚੇ IPS ਬਣਨਾ ਚਾਹੁੰਦੇ ਨੇ, ਇਹ ਹੋਰ ਵੀ ਬਣਨਾ ਚਾਹੁੰਦੇ, ਉਹ ਉੱਥੇ ਹੀ ਰੁਕ ਜਾਂਦੇ ਨੇ ਜਦੋਂ ਆਪਣੇ ਘਰ ਦੇ ਹਾਲਾਤ ਦੇਖਦੇ। ਇਸ ਬਾਰੇ ਵੀ ਤੁਸੀਂ ਚਰਚਾ ਕੋਈ?
ਬਿਲਕੁਲ ਜੀ, ਅਸੀਂ ਸਾਰਿਆਂ ਨੂੰ ਮੇਰੀ ਇਹੀ ਅਪੀਲ ਸੀਗੀ, ਕੋਈ ਵੀ ਬੱਚੇ ਨੂੰ ਕਿਸੇ ਵੀ ਤਰੀਕੇ ਦੀ, ਦੇਖੋ ਜੇ ਦੇਖੋ ਪੇਰੈਂਟਸ ਅਗਰ ਕਿਸੇ ਨੂੰ ਰੋਕਦੇ ਹੈ ਤਾਂ ਉਹਦਾ ਕੋਈ ਨਾ ਕੋਈ ਉਹਨਾਂ ਦਾ ਵੀ ਕੋਈ ਨਾ ਕੋਈ ਕਾਰਨ ਹੁੰਦਾ। ਇਹੀ ਨਹੀਂ ਕੋਈ ਆਪਣੇ ਬੱਚੇ ਨੂੰ ਅੱਗੇ ਨਹੀਂ ਵਧਣ ਦਿੰਦਾ। ਹਰ ਬੱਚਾ, ਹਰ ਮਾਂ ਪਿਓ ਚਾਹੁੰਦਾ ਕਿ ਮੇਰਾ ਬੱਚਾ ਅੱਗੇ ਤੋਂ ਅੱਗੇ ਵਧੇ ਅਤੇ ਮੇਰਾ ਵੀ ਨਾਮ ਰੋਸ਼ਨ ਕਰੇ। ਬਟ ਜੇ ਅਗਰ ਕਿਸੇ ਬੱਚੇ ਨੂੰ ਇਸ ਤਰੀਕੇ ਦੀ ਪ੍ਰੋਬਲਮ ਆਉਂਦੀ ਹੈ, ਅਸੀਂ ਉਹਨਾਂ ਦੇ ਪੇਰੈਂਟਸ ਨਾਲ ਗੱਲਬਾਤ ਕਰਾਂਗੇ। ਜੇ ਕੋਈ ਉਹਨਾਂ ਦੀ ਕੋਈ ਪ੍ਰੋਬਲਮ ਹੈਗੀ, ਅਸੀਂ ਉਹਨਾਂ ਦਾ ਨਿਪਟਾਰਾ ਕਰਾਂਗੇ ਅਤੇ ਅਸੀਂ ਬਿਲਕੁਲ ਇਸ ਗੱਲ ਨੂੰ ਕੀ ਕਹਿੰਦੇ ਪੁਖਤਾ ਬਣਾਵਾਂਗੇ ਕਿ ਜਿਹੜਾ ਸਾਡਾ ਬੱਚਾ ਹੈ, ਜਿਹੜਾ ਸਾਡਾ ਹੋਣਹਾਰ ਬਲੱਡ ਹੈ, ਯੰਗ ਬਲੱਡ ਹੈ ਕੰਟਰੀ ਦਾ, ਉਹਨੂੰ ਕਿਸੇ ਵੀ ਤਰੀਕੇ ਦੀ ਪ੍ਰੋਬਲਮ ਨਾ ਆਏ ਅਤੇ ਜੋ ਵੀ ਉਹਨੇ ਆਪਣੀ ਲਾਈਫ ਦੇ ਬਾਰੇ, ਕਰੀਅਰ ਦੇ ਬਾਰੇ ਸੋਚਿਆ ਹੈ, ਉਹ ਅਚੀਵ ਕਰ ਸਕੇ।
ਕਹਿੰਦੇ ਨੇ ਸਰ ਨੇ ਆਪਣਾ ਇਹ ਸਕੂਲ ਨੂੰ ਡਰੋਪ ਕਰ ਲਿਆ।
<laughs> ਨਹੀਂ, ਮੈਂ ਤਾਂ ਜੀ ਪਹਿਲੇ ਵੀ ਇਹ ਕਿਹਾ ਜੀ, ਮੈਂਨੇ ਸਕੂਲ ਨੂੰ ਨਹੀਂ ਜੀ, ਸਕੂਲ ਨੇ ਸਾਨੂੰ ਅਡੋਪਟ ਕਰ ਲਿਆ। ਅਤੇ ਅਸੀਂ ਪਹਿਲੇ ਵੀ ਸਟੂਡੈਂਟ ਹੁੰਦੇ ਸੀ ਕਿ ਹਜੇ ਵੀ ਅਸੀਂ ਸਟੂਡੈਂਟ ਹੀ ਹਾਂ ਜੀ, ਹਜੇ ਵੀ ਅਸੀਂ ਕਾਫੀ ਆਪਣੀ ਲਾਈਫ 'ਚ ਸਿੱਖ ਰਹੇ ਹਾਂ ਅਤੇ ਅੱਗੇ ਵੀ ਕੋਈ ਵੀ ਬੱਚਿਆਂ ਦੇ ਨਾਲ ਇਸੇ ਤਰੀਕੇ ਨਾਲ ਸਾਡਾ ਇੰਟਰੈਕਸ਼ਨ ਚੱਲਦਾ ਰਹੇਗਾ ਅਤੇ ਅੱਗੇ ਵੀ ਸਾਡੀ ਕੋਈ ਵੀ ਜੋ ਪ੍ਰੋਬਲਮਸ ਹੋਣਗੀ, ਉਹਨੂੰ ਅਸੀਂ ਸੋਲਟ ਆਊਟ ਕਰਦੇ ਰਹਾਂਗੇ।
ਹੁਣੇ ਕਿਤੋਂ ਤੁਸੀਂ ਆਉਂਦੇ ਪਏ ਸੀ, ਇੱਕ ਬੱਚਾ ਤੁਹਾਡੇ ਕੋਲ ਗੈਂਗਸਟਰਾਂ ਵਾਲੇ ਸਵਾਲ ਕਰ ਰਿਹਾ ਸੀ। ਹਾਂ ਵੀ ਬੱਚਿਆਂ 'ਚ ਦਹਿਸ਼ਤ ਪਈ ਹੋਈ ਹੈ, ਗੈਂਗਸਟਰ ਕਿਹੜੇ ਲਗਾਤਾਰ ਵਾਰਦਾਤਾਂ ਕਰਦੇ ਪਏ ਨੇ, ਉਸ ਦੇ ਬਾਰੇ ਵੀ ਚਰਚਾ ਕਿਹੜੀ ਆ? ਨੌਜਵਾਨ
ਨਹੀਂ, ਬੱਚੇ ਦਾ ਨਾ ਉਹ ਬੜਾ ਇੱਕ ਇਨੋਸੈਂਟ ਦਾ ਸਵਾਲ ਸੀਗਾ ਅਤੇ ਇਹਨਾਂ ਨੂੰ ਲੱਗਦਾ ਹੈ ਕਿ ਜੀ ਸਰ ਕਿ ਮੈਂ UPSC ਦੇਣਾ ਚਾਹੁੰਦਾ ਸੀ ਅਤੇ ਮੈਨੂੰ ਕਹਿੰਦੇ ਸੀ ਕਿ ਬੱਚਾ ਕਹਿੰਦਾ ਸੀ ਕਿ ਸਟੂਡੈਂਟ ਕਿ ਜੀ ਪੁਲਿਸ ਦੇ ਵਿੱਚ ਸਰ ਮੈਂ ਜਾਣਾ ਚਾਹੁੰਦਾ ਸੀ, ਬਟ ਕਿਸੇ ਨੇ ਮੈਨੂੰ ਦੱਸਿਆ ਜੀ ਪੁਲਿਸ ਦੇ ਵਿੱਚ ਬੜਾ ਦਬਾਅ ਹੁੰਦਾ ਹੈ, ਜੇ ਤੁਸੀਂ ਕਿਸੇ ਨੂੰ ਫੜਦੇ ਹੋ ਤਾਂ ਫਿਰ ਕਿੱਧਰੋਂ ਫੋਨ ਆ ਜਾਂਦਾ, ਤੁਹਾਨੂੰ ਛੱਡਣਾ ਪੈਂਦਾ।
ਜੀ।
ਅਤੇ ਮੈਂ ਉਹਨੂੰ ਕਿਹਾ, ਮੈਂ ਜੀ ਇੱਦਾਂ ਬਿਲਕੁਲ ਵੀ ਨਹੀਂ ਹੁੰਦਾ ਅਤੇ ਤੁਸੀਂ ਆਪਣਾ ਬਿਲਕੁਲ ਨਿਡਰ ਹੋ ਕੇ ਅਤੇ ਬਿਲਕੁਲ ਬੇਫਿਕਰ ਹੋ ਕੇ ਤੁਸੀਂ ਆਪਣਾ ਕੰਮ ਕਰੋ, ਨੌਕਰੀ ਕਰੋ, ਕੋਈ ਕਿਸੇ ਤਰੀਕੇ ਦਬਾਅ ਨਹੀਂ ਹੁੰਦਾ। ਇਹ ਸਾਰਾ ਮਿਸਨੋਮਰ ਹੈ ਅਤੇ ਸਾਰਾ ਰਿਊਮਰ ਹੈ, ਬਿਲਕੁਲ ਵੀ ਇੱਦਾਂ ਨਹੀਂ ਹੁੰਦਾ।
ਜੀ, ਲਾਸਟ ਸਵਾਲ, ਨੌਜਵਾਨਾਂ ਨੂੰ ਕੀ ਮੈਸੇਜ ਦੇਣਾ ਚਾਹੁੰਦੇ ਹੋ? ਲਗਾਤਾਰ ਪੰਜਾਬ ਸਰਕਾਰ ਵੱਲੋਂ, ਪੰਜਾਬ ਪੁਲਿਸ ਵੱਲੋਂ ਲਗਾਤਾਰ ਕਦਮ ਚੱਕੇ ਜਾ ਰਹੇ ਨੇ, ਸਕੂਲਾਂ ਦੇ ਵਿੱਚ ਜਾ ਕੇ ਅਵੇਅਰਨੈਸ ਕੈਂਪ ਲਗਾਏ ਜਾ ਰਹੇ ਨੇ, ਉਹਨਾਂ ਯੂਥ ਨੂੰ ਕੀ ਮੈਸੇਜ ਦੇਣਾ ਚਾਹੁੰਦੇ?
ਮੇਰਾ ਜੀ ਯੂਥ ਨੂੰ ਇਹੀ ਮੈਸੇਜ ਅਤੇ ਇਹੀ ਅਪੀਲ ਹੈ ਕਿ ਤੁਸੀਂ ਸਭ ਤੋਂ ਪਹਿਲੇ ਤੁਸੀਂ ਸੁਪਨੇ ਦੇਖੋ ਅਤੇ ਸੁਪਨੇ ਦੇਖ ਕੇ ਜੋ ਵੀ ਤੁਸੀਂ ਆਪਣੇ ਲਾਈਫ 'ਚ ਜੋ ਵੀ ਅਚੀਵ ਤੁਸੀਂ ਸੋਚਿਆ ਹੈ ਕਿ ਮੈਂ ਕਰੂੰਗਾ, ਮੈਂ ਇਹ ਕਰਨਾ ਹੈ, ਅਸੀਂ ਇਸ ਪੰਜਾਬ ਸਰਕਾਰ, ਪੂਰੀ ਸਾਡੀ ਜਿਹੜੀ ਹੈ ਆਪਣੀ ਸਾਡੀ ਕਮਿਊਨਿਟੀ, ਸੁਸਾਇਟੀ, ਸਾਡੀ ਬਿਊਰੋਕਰੇਸੀ, ਐਡਮਿਨਿਸਟ੍ਰੇਸ਼ਨ, ਤੁਹਾਡੇ ਸਕੂਲ ਦੇ ਟੀਚਰਸ, ਤੁਹਾਡੇ ਸਕੂਲ ਦੇ ਪ੍ਰਿੰਸੀਪਲ ਸਾਹਿਬਾਨ, ਅਸੀਂ ਆਪਣਾ ਪੁਰਜੋਰ ਪ੍ਰਯਾਸ ਕਰਾਂਗੇ, ਆਪਾਂ ਦਿਨ ਰਾਤ ਇਹ ਕਰਾਂਗੇ, ਕਰ ਵੀ ਰਹੇ ਹਾਂ ਕਿ ਤੁਹਾਡਾ ਜਿਹੜਾ ਡਰੀਮ ਹੈ, ਜੋ ਵੀ ਤੁਸੀਂ ਓਬਜੈਕਟਿਵ ਆਪਣੀ ਲਾਈਫ 'ਚ ਸੋਚਿਆ ਹੈ, ਉਹ ਤੁਸੀਂ ਉਹਨੂੰ ਹਾਸਲ ਕਰੋ।
Thank you sir. ਤੁਸੀਂ ਦੇਖਿਆ, ਅਸੀਂ ਗੱਲਬਾਤ ਕੀਤੀ ਗਈ IPS ਸਾਹਿਬ ਦੇ ਨਾਲ, ਉਹਨਾਂ ਨੇ ਦੱਸਿਆ ਅੱਜ ਜਲੰਧਰ ਦੇ ਸਰਕਾਰੀ ਸਕੂਲ ਦੇ ਵਿੱਚ ਜੋ ਅਵੇਅਰਨੈਸ ਕੈਂਪ ਲਗਾਇਆ ਗਿਆ, ਜਿਸ ਦੇ ਵਿੱਚ ਬੱਚਿਆਂ ਨੂੰ IPS ਦੇ ਬਾਰੇ ਇਹ ਦੱਸਿਆ ਗਿਆ ਤੇ ਉੱਥੇ ਬੱਚਿਆਂ ਕੋਲੋਂ ਵੀ ਪੁੱਛਿਆ ਗਿਆ ਕੀ ਕੀ ਇਸ ਦੇ ਉੱਤੇ ਕਦਮ ਹੁੰਦੇ ਨੇ, ਉਹਨਾਂ ਵੱਲੋਂ ਵੀ ਕਿਹੜੇ ਸਵਾਲ ਦੇ ਜਵਾਬ ਦਿੱਤੇ ਗਏ ਨੇ ਤੇ ਉਹਨਾਂ ਨੇ ਇੱਕ ਮੈਸੇਜ ਯੂਥ ਨੂੰ ਦਿੱਤਾ ਗਿਆ, ਜੋ ਆਪਣੇ ਮਨ ਦੇ ਵਿੱਚ ਸੋਚ ਰੱਖੀ ਹੋਈ ਆ ਉਸ ਨੂੰ ਅੱਗ ਵੱਧ ਕੇ ਕਿਹੜਾ ਉਹ ਕੰਮ ਕਰਨਾ ਚਾਹੀਦਾ। ਕਿਤੇ ਪੰਜਾਬ ਸਰਕਾਰ ਦੀ, ਪੰਜਾਬ ਪੁਲਿਸ ਦੀ ਹੈਲਪ ਦੀ ਲੋੜ ਆ, ਉਸ ਨੂੰ ਤੁਸੀਂ ਸਾਡੇ ਨਾਲ ਟਾਈ ਅਪ ਕਰੋ, ਅਸੀਂ ਤੁਹਾਡੇ ਘਰ ਆ ਕੇ ਪਰਿਵਾਰ ਦੇ ਨਾਲ ਗੱਲਬਾਤ ਵੀ ਕੀਤੀ ਜਾਏਗੀ। ਕੈਮਰਾਮੈਨ ਰਾਹੁਲ ਦੇ ਨਾਲ ਸੋਨੂ ਮਹਾਜਨ, jagbani TV, Jalandhar.